नमः बाइक पानी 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 न ਮੂੰਹ ਦੇ ਦੇ ਰਿਹਾ ਹੈ। ਐਨਆਈਪਸਕਲ ਮੈਂ ਕਰ ਰਾ। ਪੰਜਾਬ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਜੋ ਹਮਾਰਾ ਫੋਨ ਢੋਣ ਲਿਆ। ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਸ ਪਿਛਲੇ ਸਮੇਂ ਦੇ ਵਿੱਚ ਇਹ ਜਨਵਰੀ 2025 ਤੋਂ ਜਿਹੜੀਆਂ ਗੁੰਮ ਹੋਏ ਮੋਬਾਈਲ ਸੀ। ਕਈ ਵਾਰ ਕਿਸੇ ਦਾ ਸਨੇਚ ਹੋਇਆ। ਕੁਝ ਮੋਬਾਈਲ ਜਿਹੜੇ ਹੈ ਕਿ ਇਹਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਨੇ ਕਿਤੇ ਆਪਣੇ ਜਾਂਦੇ ਹੋਏ ਕਿਸੇ ਦੇ ਕਿਤੇ ਜਾਂ ਤੁਸੀਂ ਕਿਤੇ ਜਾਣੇ ਤੋਂ ਤੇ ਭੁੱਲ ਜਾਂਦੇ। ਤਾਂ ਉਹ ਵਾਲੇ ਜਿਹੜੇ ਮੋਬਾਈਲ ਹੈਗੇ ਅਸੀਂ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR ਪੋਰਟਲ ਇਹ ਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ ਆਪਣਾ ਇੱਕ CEIR ਪੋਰਟਲ ਹੈਗਾ। ਸੈਂਟਰਲ ਇਕੁਪਮੈਂਟਰ ਆਇਡੈਂਟੀਟੀ ਰਜਿਸਟਰ ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗਮ ਹੋ ਜਾਣਾ ਤਾਂ ਅਸੀਂ ਗੂਗਲ ਕਰੋਂਗੇ ਤੇ ਧਿਆਨ ਆ ਜਾਣਾ ਹੈਗਾ ਸਹੀ EIR ਪੋਰਟਲ ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਆਮ ਤੌਰ ਤੇ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਆ ਤਾਂ ਇਹ ਜਿਹੜੇ ਮੋਬਾਈਲ ਹੈਗੇ ਆ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਸ਼ੁਰੂ ਤੋਂ ਲੈ ਕੇ ਕੋਈ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਨੂੰ ਅਸੀਂ ਮੋਬਾਈਲ ਅਸੀਂ ਦਿੱਨੇ ਆ ਪਿਛਲੇ ਅਕਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆ ਆਪਾਂ ਨੇ 100 ਦੇ ਕਰੀ ਪਹਿਲਾਂ ਵੀ ਦਿੱਤਾ ਸੀ ਉਸ ਤੋਂ ਪਹਿਲਾਂ ਇਹ ਤੀਜੀ 3rd ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰ ਰਹੇ ਆ ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ ਬੜਾ ਜਿਹੜਾ ਤੁਹਾਡਾ ਵੈਲਿਊਏਬਲ ਡਾਟਾ ਜਿਹੜਾ ਹੈਗਾ ਉਹ ਵਿੱਚੋਂ ਦਾ ਤੇ ਇਹਦੇ ਨਾਲ ਤੁਹਾਡੀ ਆਇਡੈਂਟੀਟੀ থেਫਟ ਦੇ ਵੀ ਕੇਸਿਸ ਆ ਸਕਦੇ ਨੇ ਕਿਸੇ ਬੰਦੇ ਦੀ ਜਿਹੜੀ ਹੈਗੀ ਆਇਡੈਂਟੀਟੀ থেਫਟ ਹੋ ਸਕਦੀ ਆ ਤੁਹਾਨੂੰ ਪਤਾ ਹੈ ਕਿ ਆਇਡੈਂਟੀਟੀ থেਫਟ ਦੇ ਕੇਸਿਸ ਕਾਫੀ ਜਿਹੜੇ ਹੁੰਦੇ ਆ ਉਹਦੇ ਨਾਲ ਤੁਹਾਨੂੰ ਅਗੇ ਆਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ ਉਹ ਜਿੰਨਾ ਡਿਵਾਈਸਸ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਆ ਤੇ ਐਂਡ ਤੁਹਾਡਾ ਈਮੇਲ ਯੂਜ਼ ਹੋ ਸਕਦੀ ਆ ਤੁਹਾਡਾ ਹੋਰ ਡਾਟਾ ਦੀ ਜਿਹੜੀ ਹੈਗੀ ਤੁਸੀਂ ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਬਹੁਤ ਸਾਰੇ ਚੀਜ਼ਾਂ ਨਾ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਆ ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ ਕਿਸੇ ਦਾ ਕ੍ਰੈਡਿਟ ਕਾਰਡ ਹੈ ਡੈਬਿਟ ਕਾਰਡ ਹੈ ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਆ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ ਮੇਰਾ ਨਹੀਂ ਹੋ ਸਕਦਾ ਜਦੋਂ ਆਪਾਂ ਗੱਡੀ ਚ ਲਾਦੇ ਹਾਂ ਵੀ ਸੋਚਦੇ ਹਾਂ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ ਮੇਰਾ ਤਾਂ ਕਦੇ ਨਹੀਂ ਹੋ ਸਕਦਾ ਆਪਾਂ ਜਦੋਂ ਕੰਮ ਕਰਦੇ ਆ ਤਾਂ ਸੋਚਦੇ ਕਿ ਅਗਿਆ ਆਪਣਾ ਐਕਸੀਡੈਂਟ ਹੋਣਾ ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਕਿ ਆਪਾਂ ਫੋਨ ਕਿਤੇ ਕਿਤੇ ਪਿਛਲੀ ਪੌਕੇਟ ਚ ਪਾ ਲਿਆ ਕਿਤੇ ਕਾਰ ਚ ਰੱਖਤਾ ਕਿਤੇ ਦਫਤਰ ਚ ਛੱਡ ਕੇ ਚਲੇ ਗਿਆ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਦੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ ਬਟ ਹੁੰਦਾ ਅਦਰਵਾਈਜ਼ ਉਲਟਾ ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ ਹੈ ਚੋਰੀ ਹੋਣਾ ਲੱਗ ਜੀ ਜੇ ਬਿਸਪਲੇਸ ਹੋ ਜਾਂਦਾ ਤਾਂ ਕਿਸੇ ਦੇ ਵੀ ਹੱਥ ਜੱਗੇ ਜਾਂਦਾ ਕਿ ਕਈ ਵਾਰ ਕੀ ਕੋਈ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਆ ਉਹ ਤੁਹਾਡਾ ਜਿਹੜਾ ਡਾਟਾ ਹੈਗਾ ਉਹ ਚੋਰੀ ਹੋਣ ਦੇ ਚਾਂਸਸ ਹੁੰਦੇ ਆ ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੇ ਜਿਹੜਾ ਟਰੈਕਿੰਗ ਸਿਸਟਮ ਹੈ ਸਰਵੇਲੈਂਸ ਦੇ ਡਿਵਾਈਸ ਜਿਹੜੇ ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹਿੰਦੇ ਆ ਇਹਦੇ ਉੱਤੇ ਨਿਗਰਾਨੀ ਸਾਡੀ ਜਿਹੜੀ ਹੈਗੀ ਚੱਲਦੀ ਰਹਿੰਦੀ ਆ ਤੁਹਾਡੇ ਜੋ ਕਿਸੇ ਦਾ ਮਾਈਕ ਆਨ ਹੋਣਾ ਉਹਨਾਂ ਬੰਦ ਕਰ ਲਓ ਪਿੱਛੇ ਲੇਕਿਨ ਉਹ ਬ੍ਰੇਕ ਕੌਨ ਕਰਦਾ ਆਪਣਾ ਜਿਹੜਾ ਸਿਸਟਮ ਨਿਰਿੰਦਰ ਆ ਬਟ ਆਈ ਕੱਦ ਨਹੀਂ ਪਿੱਛੇ ਜਿਹੜਾ ਸਾਰੇ ਉਹ ਦੇਖਦਾ ਹੈਗਾ ਯਾਰ ਉਹਨੂੰ ਹਾਜ਼ਰ ਰੱਖਿਆ ਕਰ ਉਸ ਮੋਬਾਈਲ ਤੋਂ ਮਾਈਕਰੋ ਵਾਲੇ ਮਾਈਕਰੋ ਕਿੱਦਾਂ ਲਾਈ ਤਾਂ ਅੱਜ ਜਿਹੜੇ ਸਾਡੇ ਵਿੱਚ ਆਏ ਨੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟ੍ਰਿਬਿਊਟ ਕਰਦੇ ਆ ਤਾਂ ਪੁਲਿਸ ਦਾ ਐਂਡ ਪਬਲਿਕ ਦੇ ਵਿੱਚ ਜਿਹੜਾ ٹرسٹ ਹੈ ਉਹ ਵੀ ਬਿਲਡ ਅਪ ਹੁੰਦਾ